ਜਿਹੜਾ ਪਿੰਡ ਵੀ ਸਰਬਸੰਮਤੀ ਪੰਚਾਇਤ ਤੇ ਕਰ ਲੂਗਾ, ਪੰਜਾਬ ਸਰਕਾਰ ਵੱਲੋਂ ਪੰਜ ਲੱਖ ਰੁਪਈਆ ਉਸ ਪਿੰਡ ਨੂੰ ਗ੍ਰਾਂਟ ਦੇ ਤੌਰ ਤੇ ਦਿੱਤਾ ਜਾਊਗਾ ਕਿ ਤੁਸੀਂ ਵਿਕਾਸ ਦੇ ਕੰਮ ਪਹਿਲੇ ਦਿਨ ਹੀ ਸ਼ੁਰੂ ਕਰ ਲਓ। ਪਿੰਡਾਂ 'ਚ ਪੰਚਾਇਤਾਂ ਦੀਆਂ ਚੋਣਾਂ ਵੇਲੇ ਬਹੁਤ ਲੜਾਈਆਂ ਦੇਖੀਆਂ ਮੈਂ, ਇੱਕ ਦੂਜੇ ਤੇ ਸੱਤ ਇਕਵੰਜਾ ਦੇ ਪਰਚੇ ਹੋ ਜਾਂਦੇ ਆ, ਇੱਕ ਦੂਜੇ ਦੇ ਘਰ ਦੇ ਮੂਹਰ ਦੀ ਲਲਕਾਰੇ ਮਾਰ ਕੇ ਲੰਘਦੇ ਆ, ਇੱਕ ਦੂਜੇ ਨੂੰ ਨੀਚਾ ਥੱਲੇ ਦਿਖਾਉਣ ਦੀ ਹੋੜ ਲੱਗ ਜਾਂਦੀ ਹੈ, ਦਾਰੂਆਂ ਪੀਆਈਆਂ ਜਾਂਦੀਆਂ ਨੇ, ਜਲੇਬੀਆਂ ਵੰਡੀਆਂ ਜਾਂਦੀਆਂ ਨੇ ਪਿੰਡ ਦਾ ਸਰਪੰਚ ਬਣਨ ਵਾਸਤੇ। ਕਈ ਬੰਦੇ, ਮੈਂ ਤਾਂ ਸਭ ਤੋਂ ਪਹਿਲਾਂ ਤਾਂ ਇਹ ਅਨਾਉਂਸ ਕਰਦਾ ਅੱਜ ਕਿ ਸਰਬਸੰਮਤੀ ਕਰ ਲਓ ਪਿੰਡ 'ਚ, ਸਰਪੰਚ ਪਿੰਡ ਦਾ ਚੁਣੋ, ਕਿਸੇ ਪਾਰਟੀ ਦਾ ਨਾ ਚੁਣੋ, ਸਰਪੰਚ ਪਿੰਡ ਦਾ ਹੋਣਾ ਚਾਹੀਦਾ। ਸਰਬਸੰਮਤੀਆਂ ਕਰ ਲੋਗੇ, ਜਿਹੜਾ ਪਿੰਡ ਵੀ ਸਰਬਸੰਮਤੀ ਪੰਚਾਇਤ ਤੇ ਕਰ ਲੂਗਾ, ਪੰਜਾਬ ਸਰਕਾਰ ਵੱਲੋਂ ਪੰਜ ਲੱਖ ਰੁਪਈਆ ਉਸ ਪਿੰਡ ਨੂੰ ਗ੍ਰਾਂਟ ਦੇ ਤੌਰ ਤੇ ਦਿੱਤਾ ਜਾਊਗਾ ਕਿ ਤੁਸੀਂ ਵਿਕਾਸ ਦੇ ਕੰਮ ਪਹਿਲੇ ਦਿਨ ਹੀ ਸ਼ੁਰੂ ਕਰ ਲਓ। ਤੇ ਕਈ ਇਹੋ ਜਿਹੇ ਵੀ ਹੁੰਦੇ ਨੇ ਜਿਹੜੇ ਆਪਣੀ ਗੱਡੀ ਤੇ ਲਾਲ ਅੱਖਰਾਂ 'ਚ ਪਲੇਟ ਲਾ ਕੇ ਰੱਖਦੇ ਨੇ ਸਾਬਕਾ ਸਰਪੰਚ, ਸਾਬਕਾ ਦਾ ਵੀ ਪਲੇਟ ਲੱਗਦੀ ਹੈ। ਉਹ ਸਮਝਦੇ ਨੇ ਅਸੀਂ ਪੈਸੇ ਨਾਲ ਸਰਪੰਚ ਬਣ ਜਾਂਗੇ। ਕਈ ਪਿੰਡਾਂ 'ਚ, ਵੱਡੇ ਪਿੰਡਾਂ 'ਚ ਤੀਹ ਤੀਹ ਲੱਖ ਰੁਪਈਆ, ਚਾਲੀ ਚਾਲੀ ਲੱਖ ਰੁਪਈਆ ਵੀ ਸਰਪੰਚੀ ਦੀ ਇਲੈਕਸ਼ਨ ਤੇ ਖਰਚ ਕਰ ਦਿੱਤਾ ਜਾਂਦਾ ਹੈ। ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਜਿਨ੍ਹਾਂ ਕੋਲੇ ਇਹ ਗਲਤਫਹਿਮੀ ਹੈ ਜਾਂ ਖੁਸ਼ਫਹਿਮੀ ਹੈ ਕਿ ਅਸੀਂ ਪੈਸੇ ਲਾ ਕੇ ਤੀਹ ਲੱਖ ਲਾ ਕੇ ਬਾਅਦ 'ਚ ਤਿੰਨ ਕਰੋੜ ਕਮਾਵਾਂਗੇ ਸਰਪੰਚ ਬਣ ਕੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਪਹਿਲਾਂ ਵਾਲੀਆਂ ਗੱਲਾਂ ਗਈਆਂ, ਤੀਹ ਲੱਖ ਲਾ ਤਾਂ ਦਿਓਗੇ, ਪੂਰੇ ਕਿਵੇਂ ਕਰੋਗੇ? ਪੈਸੇ ਤਾਂ ਮੇਰੇ ਕੋਲੋਂ ਹੀ ਜਾਣਗੇ ਨਾ। ਗਲੀਆਂ ਨਾਲੀਆਂ ਦੇ ਪੈਸੇ ਖਾਣ ਨੂੰ ਫਿਰਦੇ ਹੋ, ਗਲੀਆਂ ਨਾਲੀਆਂ ਬਾਅਦ 'ਚ ਸ਼ੁਰੂ ਹੁੰਦੀਆਂ ਨੇ ਕਈ ਥਾਵੇਂ, ਸਰਪੰਚ ਦੀ ਕੋਠੀ ਪਹਿਲਾਂ ਸ਼ੁਰੂ ਹੋ ਜਾਂਦੀ ਹੈ। ਮਤਲਬ ਹੁਣ ਉਹ ਭੁੱਲ ਜਾਣ ਕਿ ਚਾਲੀ ਲੱਖ ਲਾ ਕੇ ਤਿੰਨ ਕਰੋੜ ਕਮਾਵਾਂਗੇ, ਤੀਹ ਲੱਖ ਲਾ ਕੇ ਤਿੰਨ ਕਰੋੜ ਕਮਾਵਾਂਗੇ। ਪੈਸੇ ਨਾਲ ਸਰਪੰਚੀ ਜਿੱਤੋਗੇ, ਜਿੱਤ ਲਿਓ, ਪਰ ਜਿਹੜਾ ਗੌਰਮੈਂਟ ਵੱਲੋਂ ਪੈਸਾ ਆਊਗਾ ਉਹ ਤਾਂ ਪਿੰਡ ਤੇ ਹੀ ਲਾਉਣਾ ਪਊਗਾ, ਉਹਦੇ 'ਚ ਅਸੀਂ ਕੋਈ ਘਪਲਾ ਨਹੀਂ ਹੋਣ ਦੇਣਾ। ਇਸ ਕਰਕੇ ਕੋਈ ਗਲਤਫਹਿਮੀ 'ਚ ਨਾ ਰਹੋ ਕਿ ਅਸੀਂ ਪੈਸੇ ਨਾਲ ਸਰਪੰਚ ਜਿੱਤ ਲਾਂਗੇ। ਪਹਿਲਾਂ ਹੀ ਕਹਿ ਚੁੱਕੇ ਹਾਂ ਕਿ ਪਹਿਲੇ ਤਿੰਨ ਮਹੀਨਿਆਂ 'ਚ ਹੀ ਗਰੰਟੀ ਪੂਰੀ ਕਰਤੀ ਸੀ। ਦੇਸ਼ ਦਾ ਪਹਿਲਾ ਸੂਬਾ ਹੈ ਪੰਜਾਬ ਜਿੱਥੇ ਲਗਭਗ ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ, ਔਰ ਬਿਜਲੀ ਬੋਰਡ ਨੂੰ ਵੀ ਘਾਟਾ ਨਹੀਂ ਪੈਣ ਦਿੱਤਾ, ਉਹਨਾਂ ਦੀ ਵੀ ਸਬਸਿਡੀ ਸਾਰੀ ਅਸੀਂ ਪੇ ਕਰ ਰਹੇ ਹਾਂ। ਰੋਜ਼ਗਾਰ ਦੇ ਮਾਮਲੇ 'ਚ ਆਮ ਤੌਰ ਤੇ ਸਰਕਾਰਾਂ ਚੋਣਾਂ ਵਾਲੇ ਬਰੇ 'ਚ ਪੰਜ ਛੇ ਮਹੀਨੇ ਪਹਿਲਾਂ ਇਹੋ ਜਿਹਾ ਕੁਝ ਕਰਦੀਆਂ ਹੁੰਦੀਆਂ ਨੇ ਤਾਂ ਕਿ ਲੋਕਾਂ ਨੂੰ ਇਹੀ ਯਾਦ ਰਹੇ, ਬਾਕੀ ਸਾਢੇ ਚਾਰ ਸਾਲ ਭੁੱਲ ਜਾਣ ਵੀ ਉਹ ਛੇ ਮਹੀਨਿਆਂ 'ਚ ਸਕੀਮਾਂ ਜਿਹੀਆਂ ਦੇ ਦਿਓ, ਨੌਕਰੀਆਂ ਦੇਵਾਂਗੇ। ਉਹ ਗੱਲ ਹੈ, ਇੱਕ ਘਰ ਸੀਗਾ, ਉਹਨਾਂ ਦੇ ਕੁੜੀ ਦਾ ਵਿਆਹ ਸੀ, ਚੰਗਾ ਵਧੀਆ ਸਰਦਾ ਪੁੱਜਦਾ ਘਰ ਸੀ। ਉਹਨਾਂ ਨੇ ਕੁੜੀ ਨੂੰ ਦੇਣ ਵਾਸਤੇ ਦਾਜ ਵਧੀਆ ਟੈਲੀਵਿਜ਼ਨ, ਬੜੇ ਬੜੇ ਫਰਿੱਜ ਫਰੁੱਜ, ਸਭ ਕੁਝ ਸੋਨਾ ਸੋਨਾ ਤਿਆਰ ਕਰ ਲਿਆ। ਅਗਲੇ ਦਿਨ ਬਰਾਤ ਆਉਣੀ ਸੀ। ਪਹਿਲੀ ਰਾਤ ਡਾਕੂਆਂ ਨੂੰ ਪਤਾ ਲੱਗ ਗਿਆ। ਡਾਕੂ ਘਰੇ ਆਏ, ਡਾਕਾ ਮਾਰਿਆ, ਸਭ ਟੀਵੀ ਟੂਵੀ ਵੀਸੀਆਰ ਸਭ ਗਹਿਣੇ ਗੱਟੇ, ਬਿਸਤਰੇ, ਸੂਟ ਮਹਿੰਗੇ ਮਹਿੰਗੇ, ਸਾਰਾ ਦਾਜ ਦਾ ਸਮਾਨ ਟਰੱਕ 'ਚ ਲੱਦਿਆ। ਤੇ ਡਾਕੂਆਂ ਦਾ ਜਿਹੜਾ ਸਰਦਾਰ ਸੀ ਇੱਕ, ਉਹ ਜਿਹੜਾ ਟੱਬਰ ਸੀ ਉਹਨਾਂ ਨੇ ਇੱਕ ਕਮਰੇ 'ਚ ਹੀ ਬੰਨਿਆ ਹੋਇਆ ਸੀ। ਉਹ ਕੁੰਡਾ ਖੋਲ ਕੇ ਟੱਬਰ ਵਾਲੇ ਨੂੰ ਕਹਿੰਦਾ, ਕਿਹੜੀ ਕੁੜੀ ਦਾ ਵਿਆਹ ਹੈ? ਉਹ ਕੁੜੀ ਡਰਦੀ ਡਰਦੀ ਖੜੀ ਹੋਈ, ਕਹਿੰਦੀ ਜੀ ਮੇਰਾ ਵਿਆਹ ਹੈ। ਡਾਕੂ ਨੇ ਸੌ ਰੁਪਏ ਦਿੱਤਾ ਉਹਨੂੰ, ਕਹਿੰਦਾ ਆ ਭਾਈ ਸ਼ਗਨ ਲੈ ਲਾ, ਜਿਉਂਦੀ ਵਸਦੀ ਰਹਿ। ਚਲੋ ਜੀ, ਲੁੱਟ ਕੇ ਲੈ ਗਏ। ਅਗਲੇ ਦਿਨ ਪੁਲਿਸ ਆਈ, ਕੁੜੀ ਦੇ ਘਰ ਦਾ ਕੋਈ ਬੰਦਾ ਪੁਲਿਸ ਕੋਲੇ ਸ਼ਿਕਾਇਤ ਲਿਖਾਉਣ ਨੂੰ ਤਿਆਰ ਨਹੀਂ ਸੀ ਡਾਕੂਆਂ ਦੀ। ਕਹਿੰਦੇ ਲੁੱਟ ਕੇ ਭਾਵੇਂ ਲੈ ਗਏ, ਬੰਦੇ ਬਹੁਤ ਚੰਗੇ ਸੀ, ਸੌ ਰੁਪਏ ਸ਼ਗਨ ਦੇ ਗਏ ਕੁੜੀ ਨੂੰ। ਇਹ ਆਪਣੇ ਨਾਲ ਇਦਾਂ ਹੀ ਕਰਦੇ ਰਹੇ ਆ, ਸਾਢੇ ਚਾਰ ਸਾਲ ਲੁੱਟੀ ਜਾਂਦੇ ਰਹੇ, ਆਖਰੀ ਛੇ ਮਹੀਨੇ 'ਚ ਛੋਟੇ ਛੋਟੇ ਸ਼ਗਨ ਦੇ ਦਿੰਦੇ ਸੀ ਆਪਾਂ ਨੂੰ ਵੀ ਸਾਢੇ ਚਾਰ ਸਾਲ ਭੁੱਲ ਜਾਓ, ਆ ਛੇ ਮਹੀਨੇ ਯਾਦ ਰੱਖਿਓ। ਅਸੀਂ ਉਹ ਪਹਿਲੇ ਸਾਲ ਹੀ ਅਸੀਂ ਕਹੇ ਸ਼ਗਨ ਜੇ ਦੇਣੇ ਨੇ ਨਾ ਪਹਿਲੇ ਦਿਨ ਤੋਂ ਸ਼ੁਰੂ ਕਰੀਏ। ਬਹੁਤ ਲੇਟ ਹੋ ਗਏ ਜੀ ਅੱਜ ਸ਼ਹੀਦਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਵਾਸਤੇ। ਸ਼ਹੀਦਾਂ ਦੇ ਸੁਪਨੇ ਸਾਕਾਰ ਨਹੀਂ ਹੋਏ, ਜੋ ਉਹਨਾਂ ਨੇ ਆਜ਼ਾਦੀ ਸੋਚੀ ਸੀ ਉਹ ਘਰ ਘਰ ਤੱਕ ਪਹੁੰਚੀ ਨਹੀਂ। ਉਹ ਪਹੁੰਚਾਉਣ ਦਾ ਕੰਮ aam adami party ਕਰ ਰਹੀ ਹੈ, ਤੁਹਾਡੇ ਲੋਕਾਂ ਦੀ ਸਰਕਾਰ ਕਰ ਰਹੀ ਹੈ, ਤੁਹਾਡੇ ਚੁਣੇ ਹੋਏ ਨੁਮਾਇੰਦੇ ਕਰ ਰਹੇ ਹੈ। ਵਪਾਰ ਦੇ ਵਿੱਚ ਪੰਜਾਬ ਨੂੰ ਨੰਬਰ ਇੱਕ ਬਣਾਉਣ ਲੱਗੇ ਹੋਏ ਆ। ਐਮਐਸਐਮਈ, ਛੋਟੀਆਂ ਜਿਹੜੀਆਂ ਇਕਾਈਆਂ ਹੁੰਦੀਆਂ ਨੇ, ਛੋਟੀਆਂ ਫੈਕਟਰੀਆਂ, ਉਹਨਾਂ ਦੇ ਰਜਿਸਟ੍ਰੇਸ਼ਨ 'ਚ ਕਿ ਕਿੰਨੀਆਂ ਹੋਰ ਆ ਰਹੀਆਂ ਨੇ ਪੰਜਾਬ 'ਚ। ਇੱਕ ਸਾਲ ਦੇ ਵਿੱਚ ਨਾਰਥ ਇੰਡੀਆ 'ਚੋਂ ਪੰਜਾਬ ਨੇ ਲੀਡ ਕੀਤਾ ਹੈ, ਪੰਜਾਬ ਪਹਿਲੇ ਨੰਬਰ ਦਾ ਸੂਬਾ ਬਣ ਗਿਆ ਐਮਐਸਐਮਈ ਦੇ ਵਿੱਚ ਰਜਿਸਟ੍ਰੇਸ਼ਨਾਂ 'ਚ। ਦੋ ਲੱਖ ਉਨਾਸੀ ਹਜ਼ਾਰ ਇਕਾਈਆਂ ਹੋਰ ਆ ਰਹੀਆਂ ਨੇ। ਮੈਂ ਨਹੀਂ ਕਹਿ ਰਿਹਾ, ਇਹ ਰਾਜ ਸਭਾ ਦੇ ਵਿੱਚ ਭਾਰਤ ਸਰਕਾਰ ਦੇ ਮੰਤਰੀ ਨੇ ਅੰਕੜਾ ਦਿੱਤਾ ਹੈ। ਇੱਥੇ ਆ ਰਿਹਾ ਟਾਟਾ ਸਟੀਲ, ਇੱਥੇ ਆ ਰਿਹਾ ਫਰੈਡਨਬਰਗ, ਬਰਵੀਓ, ਜਿੰਦਲ ਸਟੀਲ, ਹੋਰ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਪੰਜਾਬ 'ਚ ਆ ਰਹੀਆਂ ਨੇ। ਕਿਉਂ ਆ ਰਹੀਆਂ ਨੇ? ਕਿਉਂਕਿ ਉਹਨਾਂ ਨੂੰ ਵਿਸ਼ਵਾਸ ਬਣ ਗਿਆ, ਉਹਨਾਂ ਨੂੰ ਪਤਾ ਲੱਗ ਗਿਆ ਕਿ ਪੰਜਾਬ 'ਚ ਇੱਕ ਇਹੋ ਜਿਹੀ ਸਰਕਾਰ ਆ ਗਈ ਜਿਹੜੀ ਸਾਨੂੰ ਤੰਗ ਨਹੀਂ ਕਰਦੀ, ਜਿਹੜੀ ਸਾਨੂੰ ਮਾਹੌਲ ਦਿੰਦੀ ਹੈ ਕੰਮ ਕਰਨ ਦਾ। ਉਹ ਕੰਪਨੀਆਂ ਆਉਣਗੀਆਂ, ਉੱਥੇ ਸਾਡੇ ਧੀਆਂ ਪੁੱਤ ਕੰਮ ਕਰਨਗੇ, ਵੱਡੇ ਵੱਡੇ ਅਹੁਦਿਆਂ ਤੇ ਵੀ ਸਾਡੇ ਧੀਆਂ ਪੁੱਤ ਲੱਗਣਗੇ, ਹਰ ਰੋਜ਼ ਹਜ਼ਾਰਾਂ ਮੁੰਡੇ ਕੁੜੀਆਂ ਕੰਮ ਕਰਨਗੇ, ਸ਼ਾਮ ਨੂੰ ਘਰੇ ਆਉਣਗੇ। ਇਹਦੇ ਨਾਲ ਬੇਰੁਜ਼ਗਾਰੀ ਦੀ ਸਮੱਸਿਆ ਹੱਲ ਹੋਊਗੀ ਤੇ ਨਸ਼ਿਆਂ ਵੱਲ ਵੀ ਧਿਆਨ ਨਹੀਂ ਜਾਊਗਾ। ਤੁਸੀਂ ਮੈਨੂੰ ਆਪ ਦੱਸ ਦਿਓ, ਤੁਸੀਂ ਕਿਸੇ ਰਿਸ਼ਤੇਦਾਰ ਜਾਂ ਦੋਸਤ ਦਾ ਬੇਟਾ ਕੋਈ ਤੁਹਾਡੇ ਆਪਦੇ ਸੰਬੰਧ 'ਚ ਜਾਂ ਗੁਆਂਢ 'ਚ ਕੋਈ ਇਹੋ ਜਿਹਾ ਦੇਖਿਆ ਜਿਹੜਾ ਨੌਕਰੀ ਵੀ ਕਰਦਾ ਤੇ ਚਿੱਟਾ ਵੀ ਖਾਂਦਾ ਹੈ? ਨਹੀਂ ਹੋ ਸਕਦਾ, ਕਿਉਂਕਿ ਜਿਹੜਾ ਨੌਕਰੀ ਕਰਦਾ ਉਹਦੇ ਕੋਲ ਟਾਈਮ ਹੀ ਨਹੀਂ ਹੁੰਦਾ। ਵਿਹਲਾ ਮਨ ਸ਼ੈਤਾਨੀ ਦਾ ਘਰ। ਇਹ ਬੇਰੁਜ਼ਗਾਰੀ ਹੈ ਜੜ। ਚਿੱਟੇ ਦੇ ਖਿਲਾਫ ਵੀ, ਡਰੱਗ ਦੇ ਖਿਲਾਫ ਵੀ ਅੱਜ ਇਸ ਬਹੁਤ ਵੱਡੀ ਸਟੇਜ ਤੋਂ ਮੈਂ ਬੋਲਣ ਲੱਗਿਆ। ਚਿੱਟੇ ਦੇ ਖਿਲਾਫ ਸਾਰਾ ਤਾਣਾ ਬਾਣਾ ਅਸੀਂ ਤਿਆਰ ਕਰ ਲਿਆ, ਸਕ੍ਰਿਪਟ ਅਸੀਂ ਲਿਖ ਲਈ ਕਿ ਕਿਵੇਂ ਕਿਵੇਂ ਕੀ ਕਰਨਾ ਹੈ। ਇਸ ਤੋਂ ਪਹਿਲਾਂ ਜੋ ਵੀ ਸਾਡੇ ਕੋਲੋਂ ਹੁੰਦਾ ਸੀ ਕਰੀ ਗਏ ਕਰੀ ਗਏ, ਪਰ ਹੁਣ ਅਸੀਂ ਬਹੁਤ ਵੱਡੀ ਪਲੈਨਿੰਗ ਨਾਲ ਤਿਆਰ ਹਾਂ ਤੇ ਤੁਹਾਨੂੰ ਰਿਜ਼ਲਟ ਆਉਣੇ ਸਾਹਮਣੇ ਆ ਜਾਣਗੇ। ਪਿੰਡਾਂ ਪਿੰਡਾਂ ਜਾ ਕੇ ਇਕਾਈਆਂ ਬਣਨਗੀਆਂ, ਪਿੰਡਾਂ ਦੇ ਲੋਕਾਂ ਦਾ ਸਹਿਯੋਗ, ਪਿੰਡਾਂ ਦੇ ਲੋਕਾਂ ਦੇ ਮੈਨੂੰ ਬਹੁਤ ਫੋਨ ਆਉਂਦੇ ਨੇ, ਅਸੀਂ ਸਹਿਯੋਗ ਕਰਨ ਨੂੰ ਤਿਆਰ ਹਾਂ, ਕਿਉਂਕਿ ਸਾਰੇ ਪਿੰਡ ਨੂੰ ਪਤਾ ਹੁੰਦਾ ਕਿ ਕੌਣ ਵੇਚਣ ਆਉਂਦਾ ਤੇ ਕਿੰਨਾ ਕਿੰਨਾ ਦੇ ਜਵਾਕ ਖਾਂਦੇ ਨੇ। ਜਿਹੜੇ ਚਿੱਟਾ ਖਾਂਦੇ ਨੇ, ਜਿਹੜੇ ਚਿੱਟੇ ਦੇ ਮਰੀਜ਼ ਨੇ, ਸਮਝ ਲਓ ਚਿੱਟੇ ਦੇ ਐਡਿਕਟਡ ਬਣ ਗਏ, ਉਹ ਤਾਂ ਮਰੀਜ਼ ਨੇ, ਉਹਨਾਂ ਨੂੰ ਫੜਨ ਦੀ ਕੋਈ ਲੋੜ ਨਹੀਂ, ਉਹਨਾਂ ਨੂੰ ਤਾਂ ਹਸਪਤਾਲ ਲੈ ਕੇ ਜਾਓ, ਸਪਲਾਈ ਬੰਦ ਕਰੋ, ਉਹਨਾਂ ਨੂੰ ਹਸਪਤਾਲ ਲੈ ਕੇ ਜਾਓ। ਫੜੋ ਉਹਨਾਂ ਨੂੰ ਜਿਹੜੇ ਪਿੱਪਲ ਥੱਲੇ, ਬੋਹੜ ਥੱਲੇ, ਮੋਟਰਸਾਈਕਲ ਜਾਂ ਗੱਡੀ ਦਾ ਬੋਨਟ ਖੋਲ ਕੇ, ਉਹੀ ਨਕਲੀ ਜਾਂ ਬੋਨਟ ਉਹੀ ਖੋਲ ਕੇ ਵੀ ਗੱਡੀ ਖਰਾਬ ਹੋ ਗਈ, ਉੱਥੇ ਮੁੰਡਿਆਂ ਨੂੰ ਬੁਲਾ ਕੇ ਉਹਨਾਂ ਨੂੰ ਚਿੱਟਾ ਵੰਡਦੇ। ਸਾਡੇ ਕੋਲੇ ਸਾਰਾ ਕੁਝ ਪਹੁੰਚ ਗਿਆ। ਐਕਸ਼ਨ ਜਿਹੜਾ ਹੁਣ ਉਹਦਾ ਰਿਐਕਸ਼ਨ ਬਹੁਤ ਜ਼ਬਰਦਸਤ ਤਰੀਕੇ ਨਾਲ ਆਉਣ ਲੱਗੂਗਾ। ਚਿੱਟੇ ਦਾ ਜਿਹੜਾ ਕਲੰਕ ਲੱਗਿਆ ਹੋਇਆ ਉਹਨੂੰ ਅਸੀਂ ਧੋਣ ਦੇ ਵਿੱਚ ਕਾਮਯਾਬ ਹੋ ਜਾਵਾਂਗੇ। ਸਹਿਯੋਗ ਤੁਹਾਡਾ ਚਾਹੀਦਾ ਬਸ। ਬਹੁਤ ਸਾਰੇ ਮੁੰਡੇ ਬਹੁਤ ਸਾਰੇ ਮੁੰਡੇ ਮੇਰੇ ਕੋਲੇ ਆਉਂਦੇ ਨੇ ਰੋਜ਼ ਕਿ ਅਸੀਂ ਵਾਪਸ ਆ ਗਏ ਜੀ। ਇਹੀ ਬਿਲਕੁਲ ਇਹੀ ਰੁਝਾਨ ਬਾਹਰ ਜਾਣ ਦਾ ਵੀ ਹੈ। ਅਸੀਂ ਰੋਕ ਰਹੇ ਹਾਂ ਕਿ ਇੱਥੇ ਹੀ ਰਹੋ, ਬਾਹਰ ਜਾ ਕੇ ਰਹਿਣਾ ਕੋਈ ਸੌਖਾ ਨਹੀਂ ਹੈਗਾ। ਉੱਥੇ ਬਹੁਤ ਔਖੇ ਨੇ ਬੱਚੇ ਆਪਣੇ, ਫਸ ਜਾਂਦੇ ਨੇ ਜਾ ਕੇ, ਸਟਕ ਹੋ ਜਾਂਦੇ ਨੇ, ਪਾਸਪੋਰਟ ਖੋਹ ਲੈਂਦੇ ਉਹਨਾਂ ਦੇ, ਖਾਸ ਤੌਰ ਤੇ ਆ ਗਲਫ ਕੰਟਰੀ ਵਾਲਿਆਂ ਵਾਸਤੇ। ਫਿਰ ਉਹਨਾਂ ਨੂੰ ਕਢਾਉਣਾ ਪੈਂਦਾ, ਲਿਆਉਣਾ ਪੈਂਦਾ। ਕਾਰਨ ਕੀ ਹੈ? ਜੇ ਇੱਥੇ ਹੀ ਕੰਮ ਮਿਲ ਜੇ ਉਹਨਾਂ ਨੂੰ ਜਾਣਾ ਕਿਉਂ ਪਵੇ? ਸੋ ਅਸੀਂ ਉਹਨਾਂ ਨੂੰ ਇੱਥੇ ਹੀ ਕੰਮ ਦੇਵਾਂਗੇ ਤਾਂ ਕਿ ਉਹਨਾਂ ਨੂੰ ਬਾਹਰਲੇ ਮੁਲਕਾਂ ਵੱਲ ਜਾਣ ਦੀ ਲੋੜ ਨਾ ਪਵੇ। ਆ ਮੇਰੇ ਸਾਹਮਣੇ ਟੁਕੜੀਆਂ ਖੜੀਆਂ ਪੀਏਪੀ ਦੀਆਂ, ਆਈਟੀਬੀਪੀ ਦੀਆਂ ਸਾਡੀਆਂ ਧੀਆਂ, ਸਾਡੀਆਂ ਭੈਣਾਂ ਖੜੀਆਂ ਔਰ ਇਹ ਦੇਸ਼ ਵਾਸਤੇ ਡਿਸਪਲਿਨ ਦੇ ਵਿੱਚ ਇਹ ਇਹਨਾਂ ਨੇ ਸੋਚਿਆ ਕਿ ਅਸੀਂ ਦੇਸ਼ ਵਾਸਤੇ ਇਹਨਾਂ ਫੌਜਾਂ 'ਚ ਭਰਤੀ ਹੋਵਾਂਗੇ। ਹੋ ਬਣ ਸਕਦੀਆਂ ਸੀ ਡਾਕਟਰ, ਬਣ ਸਕਦੀਆਂ ਸੀ ਇੰਜੀਨੀਅਰ, ਪਰ ਉਹ ਭਗਤ ਸਿੰਘ ਦਾ ਇੱਕ ਬਹੁਤ ਵਧੀਆ ਸ਼ੇਰ ਹੈ ਕਿ ਇਸ਼ਕ ਕਰਨਾ ਸਭ ਕਾ ਪੈਦਾਇਸ਼ੀ ਹੱਕ ਹੈ, ਇਸ਼ਕ ਕਰਨਾ ਸਭ ਕਾ ਪੈਦਾਇਸ਼ੀ ਹੱਕ ਹੈ, ਕਿਉਂ ਨਾ ਇਸ ਵਾਰ ਵਤਨ ਕੀ ਸਰਜ਼ਮੀਂ ਕੋ ਮਹਿਬੂਬ ਬਣਾ ਲਿਆ ਜਾਏ। ਸੋ ਵਤਨ ਦੀ ਸਰਜ਼ਮੀਨ ਨੂੰ ਮਹਿਬੂਬ ਬਣਾਉਣ ਵਾਲੇ ਬਹੁਤ ਘੱਟ ਹੁੰਦੇ ਨੇ, ਤੇ ਜੇ ਹੈਗੇ ਨੇ ਜਿਹੜੇ ਜਵਾਨ ਇਸ ਵਕਤ ਬਾਰਡਰਾਂ ਤੇ ਨੇ, ਸੁਣ ਰਹੇ ਹੋਣਗੇ ਉਹ ਕਿਸੇ ਨਾ ਕਿਸੇ ਤਰੀਕੇ ਨਾਲ, ਅਸੀਂ ਉਹਨਾਂ ਨੂੰ ਸਲੂਟ ਕਰਦੇ ਹਾਂ ਕਿ ਜੇ ਤੁਸੀਂ ਮਾਈਨਸ ਪੰਜਾਹ ਡਿਗਰੀ ਟੈਂਪਰੇਚਰ 'ਚ ਪਹਾੜੀਆਂ 'ਚ, ਤੁਸੀਂ ਪਲੱਸ ਪੰਜਾਹ ਡਿਗਰੀ ਡਿਗਰੀ ਟੈਂਪਰੇਚਰ 'ਚ ਜੈਸਲਮੇਰ ਬੀਕਾਨੇਰ ਦੇ ਟਿੱਬਿਆਂ 'ਚ ਜੇ ਤੁਸੀਂ ਸਾਡੀ ਰਾਖੀ ਕਰਦੇ ਹੋ, ਤਾਂਹੀਓ ਅਸੀਂ ਚੈਨ ਨਾਲ ਸੌਂਦੇ ਹਾਂ। ਹੁਣ ਕਰਪਸ਼ਨ ਫ੍ਰੀ ਪੰਜਾਬ ਦੀ ਜਿਹੜੀ ਨੀਂਹ ਉਹ ਰੱਖੀ ਗਈ ਹੈ। ਹਰ ਰੋਜ਼ ਬਹੁਤ ਸਾਰੇ ਭ੍ਰਿਸ਼ਟਾਚਾਰੀਆਂ ਨੂੰ ਅਸੀਂ ਫੜਦੇ ਹਾਂ, ਜੇਲ੍ਹਾਂ 'ਚ ਜਾਂਦੇ ਨੇ। ਪਤਾ ਨਹੀਂ ਕਿਉਂ ਇਸ ਤਰ੍ਹਾਂ ਦੀ ਪ੍ਰਵਿਰਤੀ ਹੋ ਗਈ ਕਿ ਮੈਂ ਉਹ ਤੋਂ ਖੋਹ ਕੇ ਖਾ ਲਾਂ। ਜਿਹੜਾ ਭ੍ਰਿਸ਼ਟਾਚਾਰੀ ਆ ਉਹ ਪੈਸੇ ਲੈਂਦਾ, ਕੀ ਤੋਂ ਲੈਂਦਾ? ਉਹ ਕੋਈ ਸਿੰਗਾਪੁਰ ਤਾਂ ਨਹੀਂ ਲੁੱਟਦਾ, ਆਪਣੇ ਮੁਲਕ ਵਾਲਿਆਂ ਨੂੰ ਲੁੱਟੀ ਜਾਂਦੇ ਆ। ਆਪਣਾ ਮੁਲਕ ਆਪਣੇ ਮੁਲਕ ਨੂੰ ਲੁੱਟੀ ਜਾਂਦਾ। ਲੈ ਕੇ ਕਿੱਥੇ ਜਾਓਗੇ ਫਿਰ ਸਾਰਾ ਸਮਾਨ? ਉਹ ਕਿਤੇ ਮੈਨੂੰ ਕਿਸੇ ਨੇ ਭੇਜਿਆ ਇੱਕ, ਉਹ ਕਹਿੰਦਾ ਜਦੋਂ ਜੰਮੇ ਪਹਿਲਾ ਇਸ਼ਨਾਨ ਵੀ ਦੂਜਿਆਂ ਨੇ ਕਰਾਇਆ, ਤੁਹਾਡਾ ਨਾਮ ਵੀ ਦੂਜਿਆਂ ਨੇ ਰੱਖਿਆ, ਤੁਹਾਨੂੰ ਪੜ੍ਹਾਈ ਵੀ ਦੂਜਿਆਂ ਨੇ ਦਿੱਤੀ, ਤੁਹਾਨੂੰ ਰੋਜ਼ਗਾਰ ਵੀ ਕੋਈ ਦੂਜਾ ਦੇਊ, ਤੁਹਾਡੇ ਬੱਚੇ ਵੀ ਦੂਜੇ ਨੇ ਪੈਦਾ ਕੀਤੇ, ਪਤਨੀ ਨੇ ਉਹ ਵੀ ਦੂਜੀ ਬਗਾਨੀ ਆਈ, ਤੇ ਜਦੋਂ ਤੁਸੀਂ ਮਰ ਗਏ ਤਾਂ ਆਖਰੀ ਇਸ਼ਨਾਨ ਵੀ ਦੂਜੇ ਕਰਾਉਂਦੇ ਆ। ਜਿਹੜੀ ਤੁਸੀਂ ਕਮਾਈ ਸੀ ਜ਼ਿੰਦਗੀ, ਜ਼ਮੀਨ ਜਮੂਨ ਪਲਾਟ ਪਲੂਟ, ਉਹ ਵੀ ਦੂਜੇ ਵੰਡ ਲੈਣਗੇ, ਤੇ ਅੱਗ ਵੀ ਦੂਜੇ ਦਿਖਾਉਂਦੇ ਆ ਚਿਖਾ ਨੂੰ। ਤੇ ਫਿਰ ਆਪਣੀ ਆਪਣੀ ਮੇਰੀ ਮੇਰੀ ਕੀ ਕਰਦੇ ਫਿਰਦੇ ਹੋ ਫਿਰ? ਮੇਰੀ ਕੀ ਹੈ? ਧਰਤੀ ਤਾਂ ਉੱਥੇ ਖੜੀ ਹੈ, ਰਜਿਸਟਰੀਆਂ ਬਦਲ ਜਾਂਦੀਆਂ ਨੇ, ਧਰਤੀ ਥੋੜੀ ਨਾਲ ਲੈ ਗਏ। ਸੋ ਵੀਰੋ, ਦੇਸ਼ ਪ੍ਰੇਮ ਦੀ ਗੱਲ ਕੋਈ ਹੋਰ ਹੁੰਦੀ ਹੈ, ਦਿਖਾਵਾ ਕੋਈ ਹੋਰ ਹੁੰਦਾ।